ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਤੁਹਾਨੂੰ ਪਤਾ ਹੀ ਆ, ਆਪਾਂ ਹਰ ਇੱਕ ਮਹੀਨੇ ਵੀਰ ਗਿੱਲ ਐਂਡ ਕਲੇਰ ਫਾਰਮ ਵਾਲਿਆਂ ਦੀ ਵੀਡੀਓ ਪਾਉਂਦੇ ਹੁੰਦੇ ਆ, ਲੱਕੀ ਉਹਨਾਂ ਦੀ। ਅੱਜ ਫੇਰ ਮੁੜ ਤੋਂ ਪਹੁੰਚੇ ਹੋਏ ਆ ਸ਼ਹਿਰ ਸਮਰਾਲੇ ਗਿੱਲ ਐਂਡ ਕਲੇਰ ਫਾਰਮ ਤੇ। ਤੁਸੀਂ ਮੇਰੀ ਬੈਕ ਸਾਈਡ ਖੜੇ ਦੇਖ ਰਹੇ ਹੋਵੋਗੇ, ਇਹਨਾਂ ਕੋਲੋਂ ਬੜੇ ਹੀ ਉੱਚੇ ਉੱਚੇ ਮਾਡਲ Tractor ਖੜੇ ਹੁੰਦੇ ਆ ਤੇ ਵਧੀਆ ਵਾਜਬ ਰੇਟਾਂ ਤੇ। ਤੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਕਿੰਨੇ ਮਾਡਲ ਆ, ਕੀ ਪ੍ਰਾਈਸ ਆ, ਟਾਇਰਾਂ ਦੀ ਕੰਡੀਸ਼ਨ ਕਿੱਦਾਂ ਦੇ ਆ ਤੇ ਇੰਜਣ ਗੇਅਰ ਦੇ ਇਹਨਾਂ ਦੇ Tractor ਸਾਰੇ ਹੀ ਓਕੇ ਹੁੰਦੇ ਨੇ, ਯਾਨੀ ਮਾੜਾ Tractor ਲੈ ਕੇ ਨਹੀਂ ਆਉਂਦੇ। ਆਪਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਬਾਰ-ਬਾਰ ਕਹੀ ਚੱਲੀਏ ਇੰਜਣ ਗੇਅਰ ਦਾ ਓਕੇ ਨਹੀਂ ਓਕੇ, ਇੰਜਣ ਗੇਅਰ ਦੇ ਸਾਰੇ ਓਕੇ Tractor ਨੇ ਇਹ। ਤੇ ਆਪਾਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਤੁਸੀਂ ਬਣੇ ਰਹੋ ਮੇਰੇ ਵੀਡੀਓ ਦੇ ਨਾਲ। ਤੇ ਆਪਣੇ ਨਾਲ ਭੋਲਾ ਵੀਰ ਅੰਦਰ ਆਉਂਦੇ ਨੇ, ਉਹ ਆਪਣੇ ਨਾਲ ਕਰਨਗੇ ਗੱਲਬਾਤ, ਆਪਾਂ ਤੁਹਾਨੂੰ ਦਿਖਾਵਾਂਗੇ Tractor ਦਾ ਕੀ ਰੇਟ ਆ, ਕੀ ਪ੍ਰਾਈਸ ਆ। ਆ ਜਾਓ ਕਰਾਂ ਫਿਰ। ਸਤਿ ਸ਼੍ਰੀ ਅਕਾਲ ਭੋਲੇ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣੇ ਦਰਸ਼ਕਾਂ ਨੂੰ ਵੀ ਬੁਲਾ ਦੇ ਮਾੜੀ ਜੀ।
ਸਤਿ ਸ਼੍ਰੀ ਅਕਾਲ ਦਰਸ਼ਕੋ।
ਹਾਂਜੀ, ਤੇ ਭੋਲਾ ਵੀਰਾ ਦੱਸੂ ਆਪਾਂ ਨੂੰ ਕੀ ਰੇਟ ਆ, ਕੀ ਪ੍ਰਾਈਸ ਆ। ਤੇ ਵੀਰੇ, ਜਿਹੜਾ ਆਪਣੇ ਸਾਹਮਣੇ ਖੜਾ ਸਵਰਾਜ 855 FE, ਤੇ ਦਰਸ਼ਕੋ ਆਹ ਵਿਕ ਗਿਆ ਸੋਨਾਲੀਕਾ, ਆਪਾਂ ਤਾਂ ਨਹੀਂ ਤੁਹਾਨੂੰ ਦਿਖਾਇਆ। ਤੇ 4 ਵੀਲ ਡਰਾਈਵ ਦੇ ਵਿੱਚ ਛਤਰੀ ਲੱਗੀ ਹੋਈ ਹੈ ਦਰਸ਼ਕੋ, ਦੇਖ ਲਓ ਨਾਲ। ਤੇ ਇਹ ਕਿੰਨੇ ਮਾਡਲ ਆ ਇਹ?
ਇਹ 2021 ਮਾਡਲ ਹੈ ਜੀ।
2021 ਮਾਡਲ ਆ। ਤੇ ਜੇ ਆਪਾਂ ਗੱਲ ਕਰੀਏ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ, ਸਾਈਡ ਤੇ ਗੇਅਰ ਲੱਗੇ ਹੋਏ ਨੇ, ਡਬਲ ਡਿਸਟ੍ਰੀਬਿਊਟਰ ਆ, 3 ਸਪੀਡ ਆ ਵੀਰੇ ਇਹ?
ਇਹ 2 ਸਪੀਡ ਹੈ ਜੀ।
ਅੱਛਾ, ਤੇ ਇਹ 21 ਮਾਡਲ ਆ ਤੇ ਮੂਹਰਲੇ ਟਾਇਰਾਂ ਦੀ ਹੈਗੀ ਆ 40%। ਤੇ ਇਸ ਸਾਈਡ ਤੋਂ ਵੀ ਦੇਖ ਲਓ, ਰੰਗ ਬਿਲਕੁਲ ਸਾਫ਼ ਆ Tractor ਦਾ, ਬਿਲਕੁਲ ਸਾਫ਼, ਸ਼ੀਸ਼ੇ ਵਾਂਗੂ ਚਮਕਦਾ Tractor, ਮਾੜਾ Tractor ਨਹੀਂ ਹੈਗਾ। ਤੇ ਇਹਦਾ ਪ੍ਰਾਈਸ ਕਿੰਨਾ ਭੋਲੇ ਵੀਰੇ?
ਇਹ 7.5 ਲੱਖ ਰੁਪਏ ਦੀ ਡਿਮਾਂਡ ਆ ਵੀਰੇ।
7.5 ਲੱਖ ਰੁਪਏ ਦੀ ਡਿਮਾਂਡ ਆ ਦਰਸ਼ਕੋ ਦੀ ਆ 4 ਵੀਲ ਡਰਾਈਵ ਦੀ ਸਵਰਾਜ 855 FE। ਤੇ ਬਾਕੀ ਮੌਕੇ ਤੇ ਮਾੜਾ ਤੜਾ ਮਾਣ ਤਾਣ ਥੋੜਾ ਜ਼ਰੂਰ ਕਰਨਗੇ। ਤੇ ਉਸ ਤੋਂ ਅੱਗੇ ਖੜਾ ਸੋਨਾਲੀਕਾ DI 750 Sikandar deluxe ਉਹਦੇ ਵਿੱਚ। ਤੇ ਦੇਖੋ ਤੁਸੀਂ ਪਹਿਲਾਂ ਤਾਂ ਛਤਰੀ ਨਾਲ ਦੇ ਡੰਡੇ ਜਿਹੇ ਲੱਗੇ ਹੋਏ ਨੇ ਤੇ ਮੂਹਰੇ ਬੰਪਰ ਲੱਗਿਆ ਹੋਇਆ। ਤੇ ਜੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਵਧੀਆ ਟਾਇਰਾਂ ਦੀ ਕੰਡੀਸ਼ਨ ਆ। ਤੇ ਇੰਜਣ ਗੇਅਰ ਤਾਂ ਤੁਹਾਨੂੰ ਦੱਸਿਆ ਹੀ ਆ ਵੀ ਸਾਰੇ ਸਾਫ਼ Tractor ਹੁੰਦੇ ਨੇ। ਮਗਰਲੇ ਟਾਇਰ ਪਏ ਨੇ 60%। ਤੇ ਇਹਦਾ ਕਿੰਨੇ ਮਾਡਲ ਆ ਭੋਲੇ ਵੀਰੇ?
ਇਹ ਵੀ ਵੀਰੇ 2021 ਮਾਡਲ ਆ।
ਅੱਛਾ।
5,75,000 ਦੀ ਡਿਮਾਂਡ ਆ।
ਦਰਸ਼ਕੋ, 2021 ਮਾਡਲ ਆ ਇਹ ਤੇ 5,75,000 ਦੀ ਡਿਮਾਂਡ ਆ। ਆਹ ਸੋਨਾਲੀਕਾ Tractor ਦੀ, ਬੜਾ ਕੋਲ ਸਾਫ਼ Tractor ਪਿਆ ਵੀ, ਸਾਰੇ ਉੱਚੇ ਉੱਚੇ ਮਾਡਲ ਖੜੇ ਨੇ ਵੀਰ ਉਹਨਾਂ ਕੋਲ। ਤੇ ਉਸ ਤੋਂ ਅੱਗੇ ਖੜਾ ਮੈਸੀ 9000।
ਤੇ ਇਹ ਕਿੰਨੇ ਮਾਡਲ ਆ ਵੀਰੇ?
ਇਹ 18 ਮਾਡਲ ਆ ਵੀਰੇ, 4.5 ਲੱਖ ਰੁਪਏ ਦੀ ਡਿਮਾਂਡ ਆ ਇਹਦੀ।
ਠੀਕ ਆ। ਇਹ 2018 ਮਾਡਲ ਆ ਦਰਸ਼ਕੋ, ਬੰਪਰ ਲੱਗਿਆ ਹੋਇਆ ਮੂਹਰੇ। ਤੇ ਜੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤੇ ਮਗਰਲੇ ਹੈਗੇ ਨੇ 60%, ਮੂਹਰਲੇ ਵੀ ਇੰਨੇ ਕੁ ਨੇ। ਤੇ ਇੰਜਣ ਦੇਖ ਲਓ ਤੁਸੀਂ, ਬਿਲਕੁਲ ਸਾਫ਼ ਪਿਆ ਤੇ ਸਾਈਡ ਗੇਅਰ ਨੇ ਤੇ ਖੁੱਲਾ ਪਲੇਟਫਾਰਮ ਲੱਗਿਆ ਹੋਇਆ ਆ, ਦੇਖ ਲਓ ਤੁਸੀਂ। ਸਸਪੈਂਡਰ ਪੈਡਲ ਨੇ ਤੇ ਡਬਲ ਡਿਸਟ੍ਰੀਬਿਊਟਰ Tractor ਇਹ ਸ਼ਾਇਦ ਮੇ ਵੀ, ਤੇ ਬੜਾ ਵਧੀਆ Tractor ਆ ਇਹ। 2018 ਮਾਡਲ ਹੈ ਨਾ?
18 ਜੀ, 18।
2018 ਮਾਡਲ ਆ। ਤੇ ਦੇਖ ਲਓ ਕੰਡੀਸ਼ਨ Tractor ਦੀ, ਦੋਨਾਂ ਪਾਸਿਓਂ ਤੁਹਾਨੂੰ ਦਿਖਾਤਾ। ਤੇ ਕੀ ਰੇਟ ਤੀ ਵੀਰੇ ਦਾ?
ਇਹ 4.5 ਲੱਖ ਰੁਪਏ ਦੀ ਡਿਮਾਂਡ ਆ ਵੀਰੇ।
4.5 ਲੱਖ ਰੁਪਏ, 4.5 ਲੱਖ ਰੁਪਏ ਦੀ ਡਿਮਾਂਡ ਆ ਦਰਸ਼ਕੋ ਇਹਦੀ, 4,50,000 ਦੀ, ਮੈਸੀ 9000 ਦੀ। ਤੇ ਉਸ ਤੋਂ ਅੱਗੇ ਖੜਾ ਇੰਡੋ ਫਾਰਮ, ਦੇਖੋ ਗ੍ਰੀਨ ਕਲਰ ਦਾ ਬਿਲਕੁਲ ਨਵਾਂ Tractor, ਕਿੰਨਾ ਪਿਆਰਾ, ਛਤਰੀ ਵੀ ਨਾ ਲੱਗੀ ਹੋਈ ਆ। ਤੇ ਇੰਡੋ ਫਾਰਮ 3055 DI ਹੈ।
ਹਾਂਜੀ।
ਤੇ ਦੇਖੋ ਕਿੰਨਾ ਪਿਆਰਾ ਕਲਰ ਆ ਇਹਦਾ। ਤੇ ਇਹ ਕਿੰਨੇ ਮਾਡਲ ਆ ਵੀਰੇ?
ਇਹ ਵੀ ਵੀਰੇ 2021 ਮਾਡਲ ਆ।
ਦਰਸ਼ਕੋ, 2021 ਮਾਡਲ ਆ, ਲੱਗਦਾ ਇੱਕਣਾ ਜਿਵੇਂ 2023 ਮਾਡਲ ਹੁੰਦਾ। ਇਹਦਾ ਰੰਗ ਪੂਰਾ ਵਧੀਆ, ਯਾਨੀ ਸ਼ੈਨ ਮਾਰਦਾ, ਐ ਸਾਫ ਆ।
ਬਿਲਕੁਲ ਵੀਰੇ
ਇਹ ਚੱਲਿਆ ਬਹੁਤ ਘੱਟ ਹੋਇਆ Tractor ਇਹ, ਦੇਖਣ ਤੋਂ ਹੀ ਪਤਾ ਲੱਗ ਜਾਂਦਾ। ਛਤਰੀ ਲੱਗੀ ਹੋਈ ਆ। ਲੱਕੀ ਨੂੰ ਵੀਰ ਨੂੰ ਤਾਂ ਪਤਾ ਹੁੰਦਾ ਵੀ ਕਿੰਨਾ ਕੁ ਚੱਲਿਆ, ਉਹ ਲੈ ਕੇ ਆਉਂਦਾ। ਤੇ ਭੋਲਾ ਵੀਰ ਤਾਂ ਇੱਥੇ ਦਫ਼ਤਰ 'ਚ ਬਹਿੰਦਾ। ਤੇ ਇਹਦੀ ਵੀ ਕੀ ਡਿਮਾਂਡ ਆ ਭੋਲੇ ਵੀਰੇ?
ਇਹ ਵੀਰੇ 4,70,000 ਦੀ ਡਿਮਾਂਡ ਆ।
4,70,000 ਦੀ ਡਿਮਾਂਡ ਆ ਦਰਸ਼ਕੋ ਇਹਦੀ, ਇੰਡੋ ਫਾਰਮ ਦੀ। ਇਹ ਵੀ 60 ਪਾਵਰਾਂ ਦਾ Tractor ਆ ਨਾ ਵੀਰ ਮੈਨੂੰ ਲੱਗਦਾ?
ਹਾਂਜੀ, ਫਸਟ ਜੀ।
ਹਾਂ, ਤੇ ਫਸਟ ਓਨਰ ਆ ਇਹ?
ਹਾਂਜੀ ਹਾਂਜੀ।
ਠੀਕ ਆ। ਤੇ ਆਹ ਖੜਾ ਮਹਿੰਦਰਾ 605 ਅਰਜਨ ਨੋਵੋ, ਤੇ ਇਹ ਵੀ ਬਿਲਕੁਲ ਸਾਫ Tractor ਆ, ਸਾਈਡ ਤੇ ਗੇਅਰ ਨੇ, ਖੁੱਲਾ ਪਲੇਟਫਾਰਮ ਆ, ਵਧੀਆ ਟਾਇਰ ਪਾਇਆ 70 ਪਰ ਇਹ।
ਰੇਟ 22 ਮਾਡਲ ਕਿੰਨਾ ਸੀ?
ਜੇ ਆਪਾਂ ਗੱਲ ਕਰੀਏ ਮੂਹਰਲੇ ਵੀ ਇੰਨੀ ਪਏ ਆ, ਐਡਜਸਟੇਬਲ ਹਿੱਸਾ, ਮਗਰ ਡਬਲ ਡਿਸਟ੍ਰੀਬਿਊਟਰ ਇਹਦੇ ਵੀ ਆ।
ਪਤਾ ਨਹੀਂ ਕਿੰਨੇ ਦਾ।
ਵਧੀਆ ਬੰਪਰ ਲਵਾਇਆ ਹੋਇਆ ਮੁੰਡੇ ਕੁੰਡਿਆਂ ਦਾ, ਜਿਹੜਾ ਅੱਜ ਕੱਲ੍ਹ ਪਸੰਦ ਕਰਦੇ ਆ।
ਰਹਿਣ ਦੇ, ਰਹਿਣ ਦੇ, ਛੱਡ ਦੇ, ਸਾਲ ਆ ਜਾ।
ਤੇ ਦੋਨਾਂ ਸਾਈਡ ਤੋਂ ਕੰਡੀਸ਼ਨ ਦੇਖ ਲਓ ਤੁਸੀਂ ਇਹਦੀ। ਇਹ ਕਿੰਨਾ ਮਾਡਲ ਆ ਵੀਰੇ?
ਇਹ 2022 ਮਾਡਲ ਆ ਵੀਰੇ।
2022 ਮਾਡਲ Tractor ਦਾ ਦਰਸ਼ਕੋ, ਇਹ ਬਿਲਕੁਲ ਸਾਫ ਪਿਆ। ਤੇ ਉਸ ਤੋਂ ਬਾਅਦ ਖੜਾ ਮਹਿੰਦਰਾ 275, ਇਹ ਕਿੰਨੇ ਮਾਡਲ ਆ ਵੀਰੇ?
ਇਹ 96 ਮਾਡਲ ਆ ਵੀਰੇ।
ਇਹ ਹੈਗਾ 1996 ਮਾਡਲ ਦਰਸ਼ਕੋ। ਇਹਦੇ ਟਾਇਰ ਮਗਰਲੇ ਤਾਂ ਪੈਣ ਵਾਲੀ ਆ, ਮੂਹਰਲੇ ਪਿਆ 40 ਕੁ ਪੈਸੇ, ਦੇਖ ਸਕਦੇ ਹੋ ਤੁਸੀਂ। ਇੰਜਨ ਗੇਅਰ ਦਾ ਕਿਵੇਂ ਆ ਇਹ?
ਬਹੁਤ ਵਧੀਆ ਵੀਰੇ।
ਵਧੀਆ ਇੰਜਨ ਗੇਅਰ ਦਾ।
ਹਾਂਜੀ ਹਾਂ।
ਦੇਖ ਲਓ ਦਰਸ਼ਕੋ, ਦਿਖਾ ਦਿੰਦਾ ਤੁਹਾਨੂੰ। ਆਪਾਂ ਤੁਹਾਨੂੰ ਪਤਾ ਹੈ ਨਾ, ਸਜਾਈ ਵਾਲੀਆਂ ਵੀਡੀਓ ਬਣਾਉਂਦੇ ਹੁੰਦੇ ਆ।
ਐਵੇਂ ਝੂਠ ਬੋਲ ਕੇ ਨਹੀਂ ਕੋਈ ਦੱਸਦੇ ਹੁੰਦੇ। ਤੇ ਇਹਦਾ ਕਿੰਨਾ ਪ੍ਰਾਈਸ ਹੈ ਵੀਰੇ?
ਇਹ 1,30,000 ਦਾ ਵੀਰੇ।
ਦਰਸ਼ਕੋ, 1,30,000 ਇਹਦਾ ਦੇ ਦੇਣਾ ਯਾਨੀ ਵੀਰ ਉਹਨਾਂ ਨੇ ਇਹ। ਬਾਕੀ ਮੌਕੇ ਤੇ ਹੋਰ ਵੀ ਘੱਟ ਵੱਧ ਹੋ ਸਕਦੇ ਨਾ।
675।
ਮਹਿੰਦਰਾ 275। ਤੇ ਉਸ ਤੋਂ ਬਾਅਦ ਖੜਾ ਸੋਨਾਲੀਕਾ DI 60 RX deluxe, ਉਹਦੇ ਵਿੱਚ ਫੇਰ ਦੇਖੋ ਪਹਿਲਾਂ ਬਿਲਕੁਲ ਸਾਫ਼ Tractor ਆ, ਛਤਰੀ ਲੱਗੀ ਹੋਈ ਆ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਆਪਾਂ, ਪਏ ਆ 60 ਪੈਸੇ ਦੇਖ, ਸਾਈਡ ਗੇਅਰ ਨੇ, ਖੁੱਲਾ ਪਲੇਟਫਾਰਮ ਆ, ਇੰਜਣ ਦੇਖੋ ਬਿਲਕੁਲ ਸਾਫ਼, ਐਡਜਸਟੇਬਲ ਹਿੱਸਾ, ਮੂਹਰਲੇ ਹੈਗੇ ਨੇ 50%।
ਵੀਰੇ ਜਾਇਜ਼ ਗੱਲ ਆ, ਤੂੰ ਮੈਂ ਤਾਂ।
ਤੇ ਇਧਰੋਂ ਵੀ ਦੇਖ ਲਓ ਤੁਸੀਂ, Tractor ਨਾਲ ਨਾਲ ਲੱਗੇ ਹੋਣ ਕਰਕੇ ਆਪਾਂ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਨਹੀਂ ਸਕਦੇ। ਤੇ ਇਹ ਕਿੰਨੇ ਮਾਡਲ ਆ ਵੀਰੇ?
ਇਹ 19 ਮਾਡਲ ਹੈ ਵੀਰੇ।
ਇਹ 19 ਮਾਡਲ ਆ, ਸਾਫ ਇਹ ਵੀ ਬਹੁਤ ਪਿਆ ਕਿ ਨਹੀਂ?
ਬਹੁਤ ਸਾਫ਼ ਵੀਰੇ।
ਹਾਂ, ਤੇ ਇਹਦੇ ਕੀ ਡਿਮਾਂਡ ਆ?
ਇਹ 5,60,000 ਦਾ ਵੀਰੇ।
5,60,000 ਰੁਪਈਆ ਡਿਮਾਂਡ ਆ ਦਰਸ਼ਕੋ ਇਹਦੀ 2019 ਮਾਡਲ ਦੀ।
ਹਾਂਜੀ, ਬਿਲਕੁਲ ਵੀਰੇ।
ਹਾਂ, ਤੇ ਉਸ ਤੋਂ ਬਾਅਦ ਫੇਰ ਖੜਾ ਸਵਰਾਜ 969 FE 4 wheel ਦੇ ਡਰਾਈਵ ਦੇ ਵਿੱਚ, ਇਹ ਵੀ 4 ਵੀਲ ਡਰਾਈਵ ਦੇ ਵਿੱਚ ਖੜਾ। ਦੇਖੋ ਤੁਸੀਂ, ਮੂਹਰੇ ਟਿਊਬ ਬਲੇਡ ਵੀ ਲੱਗੇ ਹੋਏ ਨੇ। ਦੇਖੋ ਸਵਰਾਜ ਦਾ ਤਾਂ ਆਪਣੇ ਏਰੀਏ 'ਚ ਨਾਂ ਹੀ ਬਹੁਤ ਆ, ਬਿਲਕੁਲ ਨਵਾਂ ਵਧੀਆ ਪਿਆ, ਸਾਈਡ ਗੇਅਰ ਆ। ਇਹ ਕਿੰਨੇ ਮਾਡਲ ਆ ਭੋਲੇ ਵੀਰੇ?
ਇਹ 22 ਮਾਡਲ ਹੈ ਵੀਰੇ।
2022 ਮਾਡਲ ਆ ਦਰਸ਼ਕੋ, ਇਹਦਾ ਚੱਲਿਆ ਵੀ ਥੋੜਾ ਹੀ ਹੋਣਾ। ਦੇਖੋ ਟਾਇਰ ਟੂਰ ਨਾਲ ਦੀ ਨੇ ਕਿ ਨਹੀਂ?
ਹਾਂ ਜੀ, ਨਾਲ ਦੇ ਜੀ, ਨਾਲ ਦੇ।
ਮੂਹਰਲੇ ਪਏ ਆ 60% ਇਹਦੇ, ਮਗਰਲੇ ਇਦੋਂ ਵੱਧੇ ਪਏ ਆ, ਮਗਰਲੇ ਦਾ 80 ਪਏ ਹੋਣੇ ਆ। ਦੇਖੋ ਇੰਜਣ ਦਾ ਬਿਲਕੁਲ ਸਾਫ Tractor ਆ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਤੇ ਗੇਅਰ ਨੇ, ਐਡਜਸਟੇਬਲ ਹਿੱਸਾ ਨਾ ਸੱਚੋਂ ਇਹਦਾ 4 ਵੀਲ ਆ, ਸੌਰੀ ਮੇਰੇ ਤੋਂ ਵੀ ਦੱਸਿਆ ਗਿਆ ਦੀ। ਤੇ ਇਹਦਾ ਕੀ ਰੇਟ ਆ ਵੀਰੇ?
ਇਹ 9,70,000 ਰੁਪਏ ਦਾ ਵੀਰੇ।
9,70,000 ਰੁਪਏ ਦਾ 4 ਵੀਲ ਡਰਾਈਵ ਦੇ ਵਿੱਚ 969 ਕਿ ਨਹੀਂ?
ਹਾਂਜੀ। ਹਾਂਜੀ, ਬਿਲਕੁਲ ਜੀ।
ਹਾਂ, ਤੇ ਉਸ ਤੋਂ ਬਾਅਦ ਖੜਾ 3630 ਨਿਊ ਹਾਲੈਂਡ 4 ਵੀਲ ਡਰਾਈਵ ਦੇ ਵਿੱਚ, ਇਹ ਵੀ ਨਾਲ ਕਨੋਪੀ ਲੱਗੀ ਹੋਈ ਆ, ਕੰਪਨੀ ਵੱਲੋਂ ਫਿਟਡ ਮਿਊਜ਼ਿਕ ਸਿਸਟਮ ਨਾਲ ਲੱਗਿਆ ਹੋਇਆ। ਤੇ ਦੇਖੋ ਵਧੀਆ ਬੰਪਰ ਲੱਗਿਆ ਹੋਇਆ ਤੇ ਬੰਪਰ ਤੇ LED light ਲੱਗੀ ਹੋਈ ਆ ਹੈਂ। ਤੇ ਕਿੰਨੇ ਮਾਡਲ ਆ ਭੋਲੇ ਵੀਰੇ ਇਹ?
ਇਹ 20 ਮਾਡਲ ਹੈ ਜੀ।
2020 ਮਾਡਲ ਆ ਦੋਸਤੋ ਇਹ। ਤੇ ਦੇਖੋ ਇਹ ਵੀ ਬਿਲਕੁਲ ਸਾਫ਼ ਪਿਆ ਤੇ ਮਗਲੇ ਟਾਇਰ ਹੈਗੇ ਨੇ ਇਹਦੇ 80 ਪੈਸੇ ਤੇ ਮੂਹਰਲੇ ਹੈਗੇ ਨੇ 70 ਪੈਸੇ। ਤੇ ਬਾਕੀ ਤੁਸੀਂ Tractor ਦੇਖ ਲਿਆ, ਬਿਲਕੁਲ ਸਾਫ਼ Tractor ਆ ਇਹ। ਤੇ ਇਹਦਾ ਆਪਾਂ ਕੀ ਡਿਮਾਂਡ ਕਰਦੇ ਹਾਂ ਭੋਲੇ ਵੀਰ?
ਇਹ 8.5 ਲੱਖ ਰੁਪਏ ਮੰਗਦੇ ਵੀਰੇ।
8.5 ਲੱਖ ਰੁਪਏ ਦਰਸ਼ਕੋ। ਬਾਕੀ ਮੌਕੇ ਤੇ ਕੋਈ ਨਾ ਮਾਣ ਤਾਣ ਤੁਹਾਡਾ ਜ਼ਰੂਰ ਕਰਨਗੇ। ਜਿਹੜਾ ਆਪਣੀ ਵੀਡੀਓ ਵੇਖ ਕੇ ਆਊ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੇ ਫੇਸਬੁੱਕ ਤੇ ਫੋਲੋ ਕਰਕੇ ਆਊ ਆਪਾਂ ਨੂੰ। ਤੇ 8.5 ਲੱਖ ਰੁਪਈਆ, 8.5 ਲੱਖ ਆ, ਹਾਂ, 4 ਵੀਲ ਡਰਾਈਵ ਦੇ ਵਿੱਚ 3630 ਦਾ।
ਹਾਂਜੀ, 8.5।
ਤੇ ਉਸ ਤੋਂ ਅੱਗੇ ਖੜਾ ਨਿਊ ਹਾਲੈਂਡ, ਇਹ ਵੀ 4 ਵੀਲ ਡਰਾਈਵ ਦੇ ਵਿੱਚ ਆ।
ਇਹਦੇ ਟਾਇਰ ਵੀ ਮਾੜੇ ਵੱਖਰੇ ਨੇ, ਰੇਡੀਅਲ ਨੇ ਇਹ?
ਰੇਡੀਅਲ ਜੀ।
ਰੇਡੀਅਲ ਟਾਇਰ ਪਵਾਏ ਹੋਏ ਨੇ ਨਾ। ਹਾਂ, ਮੂਹਰਲੇ ਵੀ ਨਵੇਂ ਹੀ ਆ ਤੇ ਮਗਰਲੇ ਟਾਇਰ ਵੀ ਨਵੇਂ ਹੀ ਆ। 47 ਦਾ ਦੇਖੋ ਦਰਸ਼ਕੋ, ਇਹ ਪਾਵਰ ਵੀ ਮੈਂ ਕਹਿੰਦਾ 47 ਦਾ ਹੀ ਹੁੰਦਾ ਹੈ।
ਹਾਂਜੀ, 47 ਵੀਰੇ।
ਇਹਦਾ ਕੀ ਰੇਟ ਆ?
ਇਹ 18 ਮਾਡਲ ਹੈ ਵੀਰੇ, 5,90,000 ਦੀ ਡਿਮਾਂਡ ਹੈ ਇਹਦੀ।
2018 ਮਾਡਲ ਆ ਦਰਸ਼ਕੋ, ਬਿਲਕੁਲ ਨਵਾਂ Tractor ਪਿਆ ਤੇ 5,90,000 ਦੀ ਇਹਦੀ ਡਿਮਾਂਡ ਆ। ਦੇਖੋ ਇਹ ਛਤਰੀ ਵਾਲਾ ਜਿਹੜਾ ਜੂਹ ਹੀ ਹੁੰਦੀ ਆ, ਉਹ ਤੇ ਵੀ ਕਾਗਜ਼ ਲੱਗਿਆ ਹੋਣਾ ਸਭ, ਪਰ ਉਹਦਾ ਬਾਅਦ ਚ ਵੀ ਲਵਾਈ ਹੋ ਸਕਦੀ ਆ। ਚਲੋ ਉਹਦਾ ਨਹੀਂ, ਵਧੀਆ Tractor ਆ ਇਹ। ਤੇ ਉਸ ਤੋਂ ਅੱਗੇ ਖੜਾ ਅਰਜਨ ਅਲਟਰਾ 1 605, ਨਾਲ ਦੀ ਉਹ ਕਨੋਪੀ ਲੱਗੀ ਹੋਈ ਆ, ਜੋਗਾ ਸ਼ੀਸ਼ੇ ਸ਼ੂਸ਼ੇ ਪੂਰੇ ਐਨ ਵਧੀਆ ਲਵਾਏ ਹੋਏ ਨੇ, ਬਾਈ ਦੇ ਸ਼ਿੰਗਾਰ ਕੇ ਰੱਖਿਆ ਸੀ ਵੀ ਤੇ। ਮੂਹਰੇ ਟਾਇਰ ਵੀ ਵਧੀਆ ਲਵਾਏ ਹੋਏ ਨੇ ਯੈਂਕੀ, ਤੇ ਬੰਪਰ ਬੰਪਰ ਵਧੀਆ ਲਵਾਇਆ ਹੋਇਆ। ਤੇ ਮਗਲੇ ਟਾਇਰਾਂ ਦੀ ਗੱਲ ਕਰੀਏ, ਉਹ ਹੈਗੇ ਨੇ 50%। ਸਾਈਡ ਸਾਈਡ ਗੇਅਰ ਆ ਇਹ, ਖੁੱਲਾ ਪਲੇਟਫਾਰਮ ਆ, ਡਿਸਟ੍ਰੀਬਿਊਟਰ ਆਉਣਾ ਨਹੀਂ ਬੋਲਿਆ ਉਸ ਟਾਈਮ ਇਹਦੇ ਵਿੱਚ। ਕਿੰਨੇ ਮਾਡਲ ਇਹ?
ਇਹ 15 ਵੀਰੇ।
15। ਉਹਨਾਂ ਦਾ ਇੱਕ ਡਿਸਟ੍ਰੀਬਿਊਟਰ ਵਾਲਾ ਹੈ। ਤੇ ਇਹਦਾ ਕੀ ਰੇਟ ਆ?
ਇਹ ਦੇ ਦਾਂਗੇ ਵੀਰੇ 4,80,000 ਰੁਪਏ ਦਾ।
ਦਰਸ਼ਕੋ, 4,80,000 ਰੁਪਏ ਦਾ ਦੇ ਦੇਣਗੇ ਵੀਰ ਨਹੀਂ। ਇਹ 2015 ਮਾਡਲ Tractor ਆ। ਤੇ ਉਸ ਤੋਂ ਅੱਗੇ ਖੜਾ ਸੋਨਾਲੀਕਾ ਵਰਲਡ ਟਰੈਕ 75 RX। ਦੇਖੋ ਦਰਸ਼ਕੋ ਕਿੱਡਾ Tractor ਆ, ਬਿਲਕੁਲ ਨਵਾਂ Tractor. ਦੇਖੋ ਮੂਹਰੇ ਵੇਟ ਕਿੰਨੇ ਲੱਗੇ ਆ, ਆ ਨਵਾਂ। ਦੇਖੋ ਨਵੇਂ ਟਾਇਰ ਪਏ ਆ। ਕਿੰਨੇ ਮਾਡਲ ਆ ਵੀਰੇ ਇਹ?
21 ਮਾਡਲ ਹੈ ਵੀਰੇ।
21 ਮਾਡਲ ਆ ਤੇ ਮਿਊਜ਼ਿਕ ਸਿਸਟਮ ਵੀ ਨਾਲ ਲੱਗਿਆ, ਵਧੀਆ ਕਨੋਪੀ ਨਾਲ ਦੀ ਫਿਟਡ ਆ। ਦੇਖੋ ਹੀਟ ਗਾਰਡ ਵੀ ਕਿੱਡੇ ਕਿੱਡੇ ਲੱਗੇ ਹੋਏ ਨੇ। Side shift double distributor tractor ਹੈ। ਤੇ ਕਿੰਨੇ ਦਾ ਦੇ ਦਾਂਗੇ ਵੀਰੇ ਆਪਾਂ ਇਹ?
ਇਹ 8,10,000 ਦਾ ਦੇ ਦਾਂਗੇ ਜੀ।
8,10,000 ਦਾ। ਇਹ ਮੈਂ ਕਹਿੰਦਾ ਹੈ ਵੀ 75 75 ਪਾਵਰ ਦਾ Tractor ਆ।
ਹਾਂਜੀ, 75 ਪਾਓ।
ਦਰਸ਼ਕੋ ਦੇਖ ਲਓ, ਇਹ ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਨਾਲ ਲੱਗਿਆ ਹੋਇਆ ਇਹਦੇ। ਵਧੀਆ ਟਾਇਰ ਪਿਆ, ਮਗਰਲੇ ਵੀ ਮੂਹਰਲੇ ਵੀ। ਵਾਕਈ ਵਾਲਾ ਹਿੱਸਾ ਇਹਦਾ। ਤੇ ਉਸ ਤੋਂ ਬਾਅਦ ਖੜਾ 50 50 ਡੀ ਜੌਂਡੀਅਰ, ਹਰੇ ਰੰਗ ਦਾ, ਛਤਰੀ ਲੱਗੀ ਹੋਈ ਆ। ਤੇ ਜੇ ਟਾਇਰਾਂ ਦੀ ਗੱਲ ਕਰੀਏ ਮੂਹਰਲਿਆਂ ਦੀ ਤਾਂ ਹੈਗੇ ਨੇ 50%, ਮਗਰਲੇ ਵੀ ਇੰਨੇ ਕੁ ਨੇ, 40 ਕੁ ਨੇ ਮਗਰਲੇ ਦਾ। ਤੇ ਇਹ ਕਿੰਨੇ ਮਾਡਲ ਆ ਬੋਲੇ ਵੀਰੇ?
ਇਹ 12 ਮਾਡਲ ਹੈ ਜੀ।
2012 ਮਾਡਲ ਆ ਤੇ ਕੰਡੀਸ਼ਨ ਇਹਦੀ ਵੀ ਵਧੀਆ। ਇੰਜਣ ਗੇਅਰ ਤਾਂ ਠੀਕ ਆ ਇਹ Tractor?
ਬਹੁਤ ਵਧੀਆ ਜੀ।
ਹਾਂ ਹਾਂ। ਤੇ ਇਹਦਾ ਕੀ ਡਿਮਾਂਡ ਆ?
ਇਹ 3,75,000 ਦਾ ਜੀ।
3,75,000 ਰੁਪਏ ਦੀ ਡਿਮਾਂਡ ਆ ਦਰਸ਼ਕੋ ਇਹਦੀ, ਜੌਂਡੀਅਰ ਦੀ 50 50 ਡੀ ਦੀ, 2012 ਮਾਡਲ ਆ ਨਾ?
ਹੂੰ।
ਠੀਕ ਹੈ ਵੀਰੇ।
ਤੇ ਉਸ ਤੋਂ ਅੱਗੇ ਖੜਾ ਨਿਊ ਹਾਲੈਂਡ
90 ਪਾਵਰ।
90 10। ਇਹਦਾ Tractor ਹੀ ਬਹੁਤ ਬੜਾ, ਐਡਾ ਕਿੱਥੋਂ ਲਿਆਂਦਾ? ਵੇਟ ਬਹੁਤ ਲੱਗੇ ਨੇ ਮੂਹਰੇ ਕਿ ਨਹੀਂ?
ਇਹਦਾ ਬਾਈ ਬਸ ਇਹ ਬਹੁਤ ਔਖੇ ਲੱਭਣੇ ਪੈਂਦੇ ਨੇ ਬਾਈ ਇਹ।
ਇਹ ਬਹੁਤ ਸਹੀ ਗੱਲ ਹੈ ਕਿ ਨਹੀਂ? ਐਡੇ ਐਡੇ Tractor ਦੇਖੋ ਦਾ, ਉਹ ਪੂਰੇ ਵੇਟ ਲੱਗੇ ਹੋਏ ਨੇ। ਕਿੰਨੇ ਨੇ ਗਿਣ ਲਈਏ? 1, 2, 3, 4, 5, 6, 7, 8, 9, 10। 10 ਵੇਟ ਲੱਗੇ ਹੋਏ ਨੇ ਪੂਰੇ 4 ਵੀਲ ਡਰਾਈਵ ਦੇ ਵਿੱਚ। 50% ਇਹਦੇ ਮੂਹਰੇ ਟਾਇਰ ਪਏ ਨੇ ਤੇ ਮਗਰਲੇ ਵੱਧ ਪਏ ਨੇ, ਇਦੋਂ 60 65 ਪੈਸੇ ਪਏ ਨੇ। ਖੁੱਲਾ ਪਲੇਟਫਾਰਮ ਆ, ਜਿਵੇਂ ਮਰਜ਼ੀ ਖੁੱਲਾ ਹੋ ਕੇ ਬੰਦਾ ਬੈਠਾ ਰਹੇ ਸਾਈਡ ਸ਼ਿਫਟ ਗੇਅਰ ਦੇ ਵਿੱਚ। ਤੇ ਕਿੰਨੇ ਮਾਡਲ ਆ ਵੀਰੇ ਇਹ?
ਇਹ ਹੈਗਾ ਜੀ 2019 ਮਾਡਲ।
2019 ਮਾਡਲ ਹੈ। ਕਿੰਨੇ HP ਹੈ ਇਹ?
90।
90 HP ਆ। ਦੇਖੋ, ਡੀਜ਼ਲ ਟੈਂਕ ਵੀ ਥੱਲੇ ਦਿੱਤਾ ਗਿਆ ਹੋਇਆ ਇਹਦੇ।
ਹਾਂ,
90 HP ਦਾ Tractor ਆ। ਦੇਖੋ ਕਿਆ ਸ਼ਾਨਦਾਰ Tractor ਆ। ਤੇ ਤੁਹਾਨੂੰ ਮੈਂ ਬੈਕ ਸਾਈਡ ਤੋਂ ਵੀ ਦਿਖਾ ਦਿੰਦਾ ਇਹ। ਇਹਦੇ ਜਿਹੜਾ ਫੋਰ ਵਾਲ ਆਉਂਦੇ ਨੇ ਇਹਦੇ, ਜਿਹਨੂੰ ਆਪਾਂ ਡਿਸਟ੍ਰੀਬਿਊਟਰ ਵੀ ਕਹਿ ਦਿੰਦੇ ਆ। ਦੇਖੋ ਤੁਸੀਂ ਕਿਆ ਘੈਂਟ ਹੁੱਕ ਆ, ਬੜਾ ਤਗੜਾ Tractor ਆ ਕਿ ਨਹੀਂ? ਕਿੰਨੀ ਮਾਡਲ ਆ ਵੀ ਇਹ?
ਇਹ 19 ਮਾਡਲ ਵੀਰੇ।
19 ਮਾਡਲ ਆ। ਤੇ ਇਹ ਦੇਣਾ ਕਿੰਨੇ ਦਾ ਇਹ?
ਇਹ 17 ਲੱਖ ਰੁਪਏ ਦੀ ਡਿਮਾਂਡ ਆ ਵੀਰੇ।
17 ਲੱਖ ਰੁਪਏ ਦੀ ਡਿਮਾਂਡ ਆ ਦਰਸ਼ਕੋ। ਨਾਲ ਦੀ ਉਹ ਕਨੋਪੀ ਲੱਗੀ ਆ, ਨਿਊ ਹਾਲੈਂਡ ਉਹ ਵੀ ਇਹ। 17 ਲੱਖ ਰੁਪਏ ਦੀ 90 ਪਾਵਰ ਦਾ Tractor ਆ ਇਹ। ਇਹ ਤਾਂ ਲੱਭੇ ਲੱਭੇ ਨਹੀਂ ਮਿਲਦੇ ਹੈਗੇ ਕਿ ਨਹੀਂ?
ਬਾਈ ਜਿੱਦਣ ਨੂੰ ਜਾਣਾ ਧੱਕ ਪਾਉਂਦੇ ਜਾਣਾ,
ਸਹੀ ਗੱਲ ਹੈ, ਇਹਦੇ ਮੂਹਰੇ ਕੀ ਖੜਨਾ ਕਿ ਨਹੀਂ?
ਨਾ ਹੀ ਖੜਨਾ।
ਹਾਂ, ਤੇ ਬਹੁਤ ਬਹੁਤ ਧੰਨਵਾਦ ਭੋਲੇ ਵੀਰੇ ਤੇਰਾ ਜਾਣਕਾਰੀ ਦੇਣ ਲਈ।
ਓਕੇ ਵੀਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
Thank you very ਮੱਚ. ਹਾਂਜੀ ਦਰਸ਼ਕੋ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ। ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।